ਲਓ ਜੀ, ਜਿੱਦਾਂ ਇਨਸਾਨ ਆਪੋ ਆਪਣੇ ਘਰਾਂ ਵਿੱਚੋਂ ਨਿਕਲ ਜਾਂਦੇ ਆ ਸਵੇਰ ਦੇ ਵੇਲੇ ਕੰਮ ਕਾਰ ਕਰਨ, ਆਪਣੇ ਬੱਚਿਆਂ ਦਾ ਢਿੱਡ ਭਰਨ ਲਈ ਕੰਮਾਂ ਤੇ ਜਾਂਦੇ ਆ, ਇੱਦਾਂ ਹੀ ਆਹ ਪੰਛੀ, ਸਾਡੇ ਲਾਗੇ ਇੱਕ ਪਿਲਕਣ ਦਾ ਦਰਖਤ ਆ, ਜਿਹਦੇ ਉੱਤੇ, ਜਿਨ੍ਹਾਂ ਨੂੰ ਬੰਗਲੇ ਕਹਿੰਦੇ ਆ, ਉਹ ਰਾਤ ਨੂੰ ਆਣ ਕੇ ਸਾਰੇ ਜਾਣੇ ਇਹਦੇ ਉੱਤੇ ਬਹਿ ਜਾਂਦੇ ਆ ਅਤੇ ਸਵੇਰ ਨੂੰ ਦੇਖੋ ਕਿੱਡੀ ਵੱਡੀ ਗਿਣਤੀ ਵਿੱਚ ਕੰਮਾਂ ਕਾਰਾਂ ਤੇ ਆਪਣੇ ਬੱਚਿਆਂ ਲਈ ਚੋਗਾ ਇਕੱਠਾ ਕਰਨ ਲਈ ਉਡਾਰੀ ਭਰਦੇ ਆ। ਕਿੰਨਾ ਵਧੀਆ ਵਿਊ ਆ ਇਹ। ਉੱਡ ਚੱਲੀਆਂ ਕੂੰਜਾਂ ਮਾਰ ਉਡਾਰੀ ਬੰਨ੍ਹ ਕੇ ਕਤਾਰਾਂ ਕੰਮਾਂ ਕਾਰਾਂ ਦੇ ਲਈ। ਬਿਲਕੁਲ ਇਨਸਾਨਾਂ ਵਾਂਗੂ ਹੀ ਇਹ ਸਵੇਰ ਨੂੰ ਨਿਕਲ ਜਾਂਦੇ ਆ ਚੋਗੇ ਦੀ ਭਾਲ ਵਿੱਚ ਅਤੇ ਸ਼ਾਮ ਨੂੰ ਇਹਦੇ ਉੱਤੇ ਆਣ ਕੇ ਰਾਤ ਕੱਟ ਕੇ ਸਵੇਰ ਨੂੰ ਫੇਰ ਚੱਲ ਜਾਂਦੇ ਆ। ਇਹਨਾਂ ਦਾ ਵੀ, ਪੰਛੀਆਂ ਦਾ ਇਨਸਾਨਾਂ ਵਾਂਗੂ ਆਉਣ ਜਾਣ ਇੱਦਾਂ ਹੀ ਲੱਗਿਆ ਰਹਿੰਦਾ ਆ। ਪਰਮਾਤਮਾ ਦੇ ਰੰਗ ਆ ਇਹ, ਪਰਮਾਤਮਾ ਦੇ ਰੰਗਾਂ ਨੂੰ ਕੋਈ ਨਹੀਂ ਜਾਣ ਸਕਦਾ, ਸਿਰਫ ਇੱਕ ਪਰਮਾਤਮਾ ਹੀ ਜਾਣ ਸਕਦਾ, ਉਹਦਿਆਂ ਰੰਗਾਂ ਨੂੰ ਉਹੀ ਜਾਣੇ।